ਬਦਲ ਹਰ ਚੀਜ਼ ਦਾ ਹੈਗਾ। ਜਿਹੜੀਆਂ ਲੋਕ ਅੱਜ ਕੱਲ੍ਹ ਕਹਿ ਦਿੰਦੇ ਨੇ ਪੁਰਾਣੀਆਂ ਖੁਰਾਕਾਂ ਨਹੀਂ ਰਹੀਆਂ, ਪੁਰਾਣੀਆਂ ਖੁਰਾਕਾਂ ਸਭ ਕੁਝ ਹੈਗਾ, ਅਸੀਂ ਉਹਨੂੰ ਤਿਆਰ ਕਰਕੇ ਬਣਾ ਕੇ ਨਹੀਂ ਦੇਣਾ ਚਾਹੁੰਦੇ, ਜਾਂ ਸਾਡੇ ਕੋਲ ਅੱਜ ਕੱਲ੍ਹ ਮਾਂ-ਬਾਪਾਂ ਕੋਲ ਟਾਈਮ ਹੀ ਨਹੀਂ ਕਹਿ ਲਓ ਬਚਿਆ। ਉਸ ਦੇ ਚੱਕਰ 'ਚ ਵੀ ਮੈਂ ਦੇਖਿਆ ਵੀ 50 ਤੋਂ 60% ਜਿਹੜੇ ਬੱਚੇ ਬਾਹਰ ਦਾ ਖਾਣਾ ਰੋਜ਼ ਤਿੰਨ ਤਿੰਨ ਟਾਈਮ ਇਹ ਖਾਂਦੇ ਨੇ। ਪਰ ਅਸੀਂ ਤੁਹਾਨੂੰ ਇੱਕ ਅੱਜ ਬਹੁਤ ਸੌਖਾ ਤਰੀਕਾ ਦੱਸਾਂਗੇ ਜਿਹਦੇ ਨਾਲ ਤੁਹਾਡਾ ਬਜ਼ਾਰੂ, ਜਿਵੇਂ ਤੁਸੀਂ ਆ ਪਾਊਡਰ ਬਜ਼ਾਰੂ ਲੈ ਲੈ ਕੇ ਦੁੱਧ 'ਚ ਘੋਲ ਘੋਲ ਕੇ ਦੇਈ ਜਾਂਦੇ ਆ, ਪਤਾ ਨਹੀਂ ਕਿੰਨੇ ਰੰਗ ਬਰੰਗੇ ਤੁਸੀਂ ਪਾਊਡਰ ਲੈਂਦੇ ਆ, ਫਲਾਣਾ ਫਲੇਵਰ ਹੋ ਗਿਆ, ਆਹ ਫਲੇਵਰ ਹੋ ਗਿਆ, ਉਹ ਫਲੇਵਰ ਹੋ ਗਿਆ। ਤੁਹਾਡੇ ਬੱਚਿਆਂ ਨੂੰ ਇੱਕ ਤਰ੍ਹਾਂ ਦੀ ਆਦਤ ਬਣ ਰਹੀ ਹੈ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਗਾਲ ਰਹੇ ਨੇ। ਕੋਈ ਤੁਹਾਨੂੰ ਨਿਊਟ੍ਰੀਸ਼ਨ ਖਾਸ ਨਹੀਂ ਮਿਲਦਾ ਉਹਨਾਂ ਦੇ ਵਿੱਚੋਂ, ਸਗੋਂ ਤੁਹਾਡੇ ਬੱਚਿਆਂ ਦੀ ਆਦਤ ਤੇ ਜਿਹੜਾ ਸਰੀਰ ਆ ਉਹ ਇੱਕ ਤਰ੍ਹਾਂ ਦਾ ਐਡਿਕਟ ਹੋ ਜਾਂਦਾ, ਬੱਚੇ ਉਸ ਸਵਾਦ ਤੇ ਲੱਗ ਜਾਂਦੇ ਨੇ। ਪਰ ਤੁਹਾਨੂੰ ਜਿਹੜੇ ਉਹ ਕਾਮਯਾਬ ਸਰੀਰ ਨਹੀਂ ਉਹ ਪਾਊਡਰ ਜਿਹੜੇ ਪੈਦਾ ਕਰਕੇ ਦੇ ਸਕਦੇ। ਘਰੇ ਬੈਠ ਕੇ ਸੌਖਾ ਤਰੀਕਾ, ਤੁਸੀਂ 5-4 ਘੰਟੇ, 2-4 ਘੰਟੇ ਕੱਢ ਕੇ ਮਹੀਨੇ 2 ਮਹੀਨੇ ਬਾਅਦ ਇਹਨੂੰ ਤਿਆਰ ਕਰਕੇ ਰੱਖ ਲਓ ਤੇ ਤੁਹਾਡੇ ਆਪਣੇ ਬੱਚੇ ਦੀ ਜਿਹੜੀ ਤੰਦਰੁਸਤੀ ਵੱਲ ਜਿਹੜਾ ਜ਼ਰੂਰ ਧਿਆਨ ਦਿਓ, ਨਾ ਕਿ ਉਹਨੂੰ ਦਵਾਈਆਂ ਵੱਲ ਜ਼ਿਆਦਾ ਲੈ ਕੇ ਜਾਓ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ। ਬਦਲ ਹਰ ਚੀਜ਼ ਦਾ ਹੈਗਾ। ਜਿਹੜੀਆਂ ਲੋਕ ਅੱਜ ਕੱਲ੍ਹ ਕਹਿ ਦਿੰਦੇ ਨੇ ਪੁਰਾਣੀਆਂ ਖੁਰਾਕਾਂ ਨਹੀਂ ਰਹੀਆਂ, ਪੁਰਾਣੀਆਂ ਖੁਰਾਕਾਂ ਸਭ ਕੁਝ ਹੈਗਾ, ਪਰ ਅਸੀਂ ਕੀ ਆ, ਅਸੀਂ ਉਹਨੂੰ ਤਿਆਰ ਕਰਕੇ ਬਣਾ ਕੇ ਨਹੀਂ ਦੇਣਾ ਚਾਹੁੰਦੇ, ਜਾਂ ਸਾਡੇ ਕੋਲ ਦਫ਼ਤਰੀ ਕੰਮਾਂ ਕਾਰਾਂ ਕਰਕੇ ਸਾਡੇ ਅੱਜ ਕੱਲ੍ਹ ਲਾਈਫ ਸਟਾਈਲ ਇੱਦਾਂ ਦਾ ਹੋ ਗਿਆ, ਸਾਡੇ ਕੋਲ ਅੱਜ ਕੱਲ੍ਹ ਮਾਂ-ਬਾਪਾਂ ਕੋਲ ਟਾਈਮ ਹੀ ਨਹੀਂ ਕਹਿ ਲਓ ਬਚਿਆ। ਉਸ ਦੇ ਚੱਕਰ 'ਚ ਵੀ ਮੈਂ ਦੇਖਿਆ ਵੀ 50 ਤੋਂ 60% ਜਿਹੜੇ ਬੱਚੇ ਬਾਹਰ ਦਾ ਖਾਣਾ ਰੋਜ਼ ਤਿੰਨ ਤਿੰਨ ਟਾਈਮ ਇਹ ਖਾਂਦੇ ਨੇ, ਉਹ ਬਹੁਤ ਵੱਡਾ ਕਾਰਨ ਬਣਦਾ। ਪਰ ਅਸੀਂ ਤੁਹਾਨੂੰ ਇੱਕ ਅੱਜ ਬਹੁਤ ਸੌਖਾ ਤਰੀਕਾ ਦੱਸਾਂਗੇ ਜਿਹਦੇ ਨਾਲ ਤੁਹਾਡਾ ਬਜ਼ਾਰੂ, ਜਿਵੇਂ ਤੁਸੀਂ ਆ ਪਾਊਡਰ ਬਜ਼ਾਰੂ ਲੈ ਲੈ ਕੇ ਦੁੱਧ 'ਚ ਘੋਲ ਘੋਲ ਕੇ ਦੇਈ ਜਾਂਦੇ ਆ, ਪਤਾ ਨਹੀਂ ਕਿੰਨੇ ਰੰਗ ਬਰੰਗੇ ਤੁਸੀਂ ਪਾਊਡਰ ਲੈਂਦੇ ਆ, ਫਲਾਣਾ ਫਲੇਵਰ ਹੋ ਗਿਆ, ਆਹ ਫਲੇਵਰ ਹੋ ਗਿਆ, ਉਹ ਫਲੇਵਰ ਹੋ ਗਿਆ, ਉਹ ਤੁਹਾਡੇ ਬੱਚਿਆਂ ਨੂੰ ਇੱਕ ਤਰ੍ਹਾਂ ਦੀ ਆਦਤ ਬਣ ਰਹੀ ਹੈ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਗਾਲ ਰਹੇ ਨੇ। ਉਹ ਕੋਈ ਤੁਹਾਨੂੰ ਨਿਊਟ੍ਰੀਸ਼ਨ ਖਾਸ ਨਹੀਂ ਮਿਲਦਾ ਉਹਨਾਂ ਦੇ ਵਿੱਚੋਂ, ਸਗੋਂ ਤੁਹਾਡੇ ਬੱਚਿਆਂ ਦੀ ਆਦਤ ਤੇ ਜਿਹੜਾ ਸਰੀਰ ਆ ਉਹ ਇੱਕ ਤਰ੍ਹਾਂ ਦਾ ਐਡਿਕਟ ਹੋ ਜਾਂਦਾ ਉਹਨਾਂ ਦਾ, ਬੱਚਿਆਂ ਦਾ, ਬੱਚੇ ਉਸ ਸਵਾਦ ਤੇ ਲੱਗ ਜਾਂਦੇ ਨੇ। ਪਰ ਤੁਹਾਨੂੰ ਜਿਹੜੇ ਉਹ ਕਾਮਯਾਬ ਸਰੀਰ ਨਹੀਂ ਉਹ ਪਾਊਡਰ ਜਿਹੜੇ ਪੈਦਾ ਕਰਕੇ ਦੇ ਸਕਦੇ। ਇਸ ਕਰਕੇ ਤੁਹਾਨੂੰ ਅਸੀਂ ਘਰੇ ਬੈਠ ਕੇ ਸੌਖਾ ਤਰੀਕਾ, ਤੁਸੀਂ 5-4 ਘੰਟੇ, 2-4 ਘੰਟੇ ਕੱਢ ਕੇ ਮਹੀਨੇ 2 ਮਹੀਨੇ ਬਾਅਦ ਇਹਨੂੰ ਤਿਆਰ ਕਰਕੇ ਰੱਖ ਲਓ ਤੇ ਤੁਹਾਡੇ ਆਪਣੇ ਬੱਚੇ ਦੀ ਜਿਹੜੀ ਤੰਦਰੁਸਤੀ ਵੱਲ ਜਿਹੜਾ ਜ਼ਰੂਰ ਧਿਆਨ ਦਿਓ, ਨਾ ਕਿ ਉਹਨੂੰ ਦਵਾਈਆਂ ਵੱਲ ਜ਼ਿਆਦਾ ਲੈ ਕੇ ਜਾਓ। ਖਜੂਰਾਂ ਲੈ ਲੈਣੀਆਂ ਤੁਸੀਂ, ਖਜੂਰ ਤੋਂ ਬਾਅਦ ਤੁਸੀਂ ਲੈਣੇ ਆ ਮੁਨੱਕੇ ਦੇ ਬੀਜ ਕੱਢ ਲੈਣੇ ਆ, ਖਜੂਰਾਂ ਦੇ ਵੀ ਮੁਨੱਕਿਆਂ ਦੇ ਵੀ ਬੀਜ ਕੱਢ ਲੈਣੇ ਆ।
ਠੀਕ ਹੈ।
ਪਿਓਰ ਲੈਣੀ ਆ ਦੇਸੀ ਸ਼ੱਕਰ ਜਾਂ ਪਿਓਰ ਖੰਡ ਲੈ ਲਓ ਕਿਤੋਂ ਵੀ, ਤੁਹਾਡਾ ਜਿਹੜਾ ਵਿਸ਼ਵਾਸ ਪਾਤਰ ਬੰਦਾ ਉੱਥੋਂ ਲੈ ਸਕਦੇ ਹੋ। ਫਿਰ ਤੁਸੀਂ ਬਦਾਮ ਲੈਣੇ ਆ, ਜੇ ਬਦਾਮ ਗਰਵੰਦੀ ਬਦਾਮ ਜਾਂ ਮਮਰਾ ਬਦਾਮ ਲੈ ਸਕਦੇ ਹੋ, ਜ਼ਿਆਦਾ ਵਧੀਆ। ਖੀਰੇ ਦੇ ਬੀਜ ਲੈਣੇ ਆ ਤੁਸੀਂ, ਮਗਜ ਕਹਿ ਦਿੰਦੇ ਆ ਜਿਹਨੂੰ, ਇਹ ਤੁਹਾਡੇ ਪੰਪਕਿਨ ਸੀਡ ਆ ਗਏ ਜਿਹਨੂੰ ਤੁਸੀਂ ਕੱਦੂ ਦੇ ਬੀਜ ਕਹਿ ਦਿੰਦੇ ਆ।
ਠੀਕ ਹੈ।
ਠੀਕ ਹੈ ਜੀ। ਇਹਨਾਂ ਚੀਜ਼ਾਂ ਨੂੰ ਤੁਸੀਂ ਗ੍ਰਾਈਂਡ ਕਰਨਾ ਹੈ। ਗ੍ਰਾਈਂਡ ਕਰਕੇ ਤੁਸੀਂ ਇੱਕ ਤਰ੍ਹਾਂ ਦਾ ਤੁਸੀਂ ਕਹਿ ਲਓ ਬਾਅਦ ਦੇ ਵਿੱਚ ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਕਰਕੇ ਸਵਾਦ ਅਨੁਸਾਰ ਇਹਦੇ ਵਿੱਚ ਪਿਓਰ ਸ਼ੱਕਰ ਪਾ ਲੈਣੀ ਹੈ ਜਾਂ ਪਿਓਰ ਖੰਡ ਪਾ ਲੈਣੀ ਹੈ। ਤੁਸੀਂ ਇਹਨੂੰ 5-7 ਦਿਨ ਅੰਦਰ ਰੱਖ ਕੇ ਸੁਕਾਉਣਾ ਹੈ, ਧੁੱਪੇ ਨਹੀਂ ਰੱਖਣਾ ਇਸ ਚੀਜ਼ ਨੂੰ ਵੀ ਪਾਊਡਰ ਬਣਾ ਲਿਆ, ਧੁੱਪੇ ਰੱਖਤਾ ਇਹਨੂੰ, ਉਹ ਕੰਮ ਨਹੀਂ ਕਰਨਾ। ਅੰਦਰ ਚਾਹੇ 4-5 ਦਿਨ ਲੱਗ ਜਾਣ, ਵਧੀਆ ਕਿਸੇ ਬਰਤਨ 'ਚ, ਥਾਲ ਦੇ ਵਿੱਚ ਜਾਂ ਪਰਾਂਤ ਦੇ ਵਿੱਚ ਪਾ ਕੇ ਇਹਨਾਂ ਨੂੰ ਰੱਖੋ ਤੇ ਅੰਦਰ ਸੁਕਾਓ। ਅੰਦਰ ਸੁਕਾ ਕੇ ਤੁਸੀਂ ਬਾਅਦ ਦੇ ਵਿੱਚ ਡੱਬੇ 'ਚ ਰੱਖ ਲਓ। ਕੋਈ ਇਹਦੇ ਵਿੱਚ ਤੁਸੀਂ ਪ੍ਰੀਜ਼ਰਵੇਟਿਵ ਕੁਛ ਨਹੀਂ ਪਾਉਣਾ, ਕਿਉਂਕਿ ਜਿਹੜੀ ਖਜੂਰ ਹੈ, ਮੁਨੱਕੇ ਹੈ ਜਾਂ ਤੁਹਾਡੀ ਸ਼ੱਕਰ ਹੈ, ਬਹੁਤ ਵੱਡੇ ਪ੍ਰੀਜ਼ਰਵੇਟਿਵ ਨੇ ਜਿਹੜੇ ਨੈਚੁਰਲ ਨੇ, ਜਿਹੜੀ ਤੁਹਾਡੀ ਇਸ ਪੰਜੀਰੀ ਨੂੰ ਜਾਂ ਤੁਹਾਡੇ ਇਹ ਪਾਊਡਰ ਨੂੰ ਖਰਾਬ ਨਹੀਂ ਹੋਣ ਦੇਣਗੇ। ਇੱਕ ਚਮਚ ਸਵੇਰੇ ਦੁੱਧ 'ਚ ਘੋਲ ਕੇ ਤੇ ਇੱਕ ਸ਼ਾਮ ਨੂੰ ਘੋਲ ਕੇ ਦਿਓ। 15 ਦਿਨ ਦੇ ਵਿੱਚ ਦੇਖਿਓ ਤੁਹਾਡਾ ਜਿਹੜਾ ਬੱਚਾ ਕਿੰਨਾ ਐਨਰਜੀ ਭਰਪੂਰ ਹੋ ਜਾਊਗਾ। ਜਿਨ੍ਹਾਂ ਬੱਚਿਆਂ ਦਾ ਬਲੱਡ HB ਨਹੀਂ ਵੱਧਦਾ, ਉਹ ਵੀ ਇੱਕ ਪਹਿਲੇ ਦਿਨ ਚੈੱਕ ਕਰਾ ਕੇ ਯਾਰ 15 ਤੋਂ 20 ਦਿਨ ਬਾਅਦ ਦੁਬਾਰਾ ਚੈੱਕ ਕਰਾ ਲੈਣ ਵੀ ਉਹਨਾਂ ਦੇ ਬੱਚੇ ਦਾ ਆਇਰਨ ਕੈਲਸ਼ੀਅਮ ਕਿੱਥੇ ਪਹੁੰਚ ਗਿਆ ਜੀ। ਸਭ ਤੋਂ ਵੱਡਾ ਫਾਇਦਾ ਦੇਖੋ ਜੀ, ਬੱਚੇ ਦੀ ਲਿਵਰ ਹੈਲਥ ਇਹਦੇ ਨਾਲ ਬਹੁਤ ਵਧੀਆ ਹੋਣੀ ਹੈ। ਜਦੋਂ ਫਾਈਬਰ ਮਿਲਣਾ, ਕਬਜ਼ ਬੱਚੇ ਦੀ ਦੂਰ ਹੋ ਜਾਣੀ ਹੈ।
ਠੀਕ ਹੈ।
ਕਬਜ਼ ਦੂਰ ਹੋ ਗਈ, ਦੇਖੋ ਸਰੀਰ ਨੂੰ ਤੱਤ ਲੱਗਣਗੇ, ਬੱਚੇ ਦੀ ਹਾਈਟ ਦੇ ਵਿੱਚ ਵੀ ਜਿਹੜਾ ਵਾਧਾ ਹੋਣਾ ਸ਼ੁਰੂ ਹੋਊਗਾ। ਜਿਹੜਾ ਅਸਲੀ ਸਰੀਰ ਦੀ ਬਾਡੀ ਦੀ ਸ਼ੇਪ ਹੈ ਵੀ ਨਾ ਵਜਨ ਵੱਧ ਹੋਵੇ ਨਾ ਘੱਟ ਹੋਵੇ, ਉਹ ਚੀਜ਼ਾਂ ਨੂੰ ਇਹਨਾਂ ਨੇ ਇਸ ਖੁਰਾਕ ਨੇ ਜਿਹੜਾ ਮੇਨਟੇਨ ਕਰਨਾ ਜੀ।
ਭੁੱਖ ਲਾਊਗਾ ਜੀ?
ਭੁੱਖ ਬਿਲਕੁਲ ਲਾਊਗਾ। ਦੇਖੋ, ਫਾਈਬਰ ਤੁਸੀਂ ਆਪਣੀ ਬਾਡੀ ਨੂੰ ਦਓਗੇ, ਨੈਚੁਰਲ ਚੀਜ਼ਾਂ ਦਓਗੇ, ਤਾਂ ਤੁਹਾਡਾ ਜਿਹੜਾ ਲੀਵਰ ਹੈ ਉਹਨਾਂ ਨੂੰ ਬਹੁਤ ਸਹੀ ਢੰਗ ਨਾਲ ਜਿਹੜਾ ਹਜ਼ਮ ਕਰਦਾ। ਜਦੋਂ ਤੁਸੀਂ ਤੇਲ ਵਾਲੇ ਪਦਾਰਥ ਖਾਂਦੇ ਹੋ ਤਾਂ ਲੀਵਰ ਦਾ ਬਹੁਤ ਜ਼ੋਰ ਲੱਗਦਾ ਉਹਨੂੰ ਹਜ਼ਮ ਕਰਨ ਵਾਸਤੇ। ਜਿੰਨਾ ਜ਼ੋਰ ਲੱਗੂਗਾ ਉਨੀ ਭੁੱਖ ਘੱਟ ਲੱਗੂਗੀ, ਉਨਾ ਲੀਵਰ ਕਮਜ਼ੋਰ ਜ਼ਿਆਦਾ ਹੋਊਗਾ। ਜਿੰਨਾ ਤੁਸੀਂ ਉਹਨੂੰ ਚੰਗੀ ਖੁਰਾਕ ਦਓਗੇ, ਉਨਾ ਉਹ ਛੇਤੀ ਹਜ਼ਮ ਕਰਕੇ ਸਰੀਰ ਨੂੰ ਵੀ ਲਾਊਗਾ ਤੇ ਭੁੱਖ ਵੀ ਜਿਹੜੀ ਉਹਦੀ ਸ਼ਾਨਦਾਰ ਬਣ ਜਾਏਗੀ ਜੀ। ਉਹਦਾ ਸਭ ਤੋਂ ਵੱਡਾ ਕਾਰਨ ਹੈ ਜੀ, ਗਰਭ ਅਵਸਥਾ ਦੇ ਵਿੱਚ ਪ੍ਰੈਗਨੈਂਸੀ ਦੇ ਦੌਰਾਨ ਸਾਡੀਆਂ ਜਿਹੜੀਆਂ ਕੁੜੀਆਂ ਨੇ ਜਾਂ ਮਾਤਾਵਾਂ ਨੇ, ਉਹਨਾਂ ਦਾ ਆਰਾਮ ਕਰਨਾ, ਕਿਉਂਕਿ ਜਿੰਨਾ ਉਹ ਬੈੱਡ ਰੈਸਟ ਕਰਨਗੀਆਂ, ਉਨੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਪੈਦਾ ਹੋਣ ਵਾਲਾ ਜਿਹੜਾ ਬੱਚਾ ਹੈ, ਉਨਾ ਉਹਦੀ ਸਿਹਤ ਜਿਹੜੀ ਖਤਮ ਹੁੰਦੀ ਜਾਊਗੀ, ਕਿਉਂਕਿ ਇਮਿਊਨਿਟੀ ਤਾਂ ਤੁਸੀਂ ਬੈੱਡ ਤੇ ਪੈ ਕੇ ਜਿਹੜੀ ਸਾਰੀ ਖਤਮ ਕਰਤੀ। ਤੁਸੀਂ ਬਾਹਰਲੇ ਦੇਸ਼ਾਂ 'ਚ ਜਾਓ, ਅੱਜ ਵੀ ਉਹ ਜਿਹੜੀਆਂ ਕੁੜੀਆਂ ਹੈਗੀਆਂ ਪ੍ਰੈਗਨੈਂਟ ਜਦੋਂ ਹੁੰਦੀਆਂ ਨੇ ਤਾਂ ਅੱਜ ਵੀ ਉਹ ਜਿੰਮ ਜਾਂਦੀਆਂ ਨੇ, ਅੱਜ ਵੀ ਕੰਮ ਪੂਰਾ ਕਰਦੀਆਂ ਨੇ। ਸਾਡੀਆਂ ਪੁਰਾਣੀਆਂ ਸਮੇਂ ਦੇ ਵਿੱਚ ਅਸੀਂ ਦਾਦੀਆਂ ਦੇਖੀਆਂ ਤਾਂ ਉਹ ਜਦੋਂ ਪ੍ਰੈਗਨੈਂਟ ਹੁੰਦੀਆਂ ਸੀ, ਕਦੇ ਉਹਨਾਂ ਨੇ ਵਿਹੜੇ ਲਿਪਣੇ ਨਹੀਂ ਛੱਡੇ, ਕਦੇ ਮਧਾਣੀਆਂ ਰਿੜਕਣਾ ਨਹੀਂ ਛੱਡੀਆਂ, ਕਦੇ ਚਾਦਰਾਂ ਕੱਢਣੀਆਂ ਨਹੀਂ ਛੱਡੀਆਂ, ਕਦੇ ਉਹਨਾਂ ਨੇ ਜਿਹੜੇ ਕਾਮਿਆਂ ਦੀ ਰੋਟੀ ਪਕਾਉਣੀ ਨਹੀਂ ਛੱਡੀ, ਬੈਠ ਕੇ ਪੈਰਾਂ ਭਾਰ ਕੰਮ ਕਰਦੀਆਂ ਸੀ ਔਰ ਉਹਨਾਂ ਦੇ ਬੱਚੇ ਵੀ ਘਰੇ ਪੈਦਾ ਹੋ ਜਾਂਦੇ ਸੀ। ਜਿੰਨੀ ਤੁਸੀਂ ਪ੍ਰੈਗਨੈਂਸੀ ਦੇ ਵਿੱਚ ਰੈਸਟ ਕਰੋਗੇ, ਉਨੀ ਤੁਸੀਂ ਆਪਣੀ ਜਿਣਸ ਨੂੰ, ਆਪਣੀ ਨੂੰ ਬਿਮਾਰੀਆਂ ਦੇ ਵੱਲ ਲੈ ਕੇ ਜਾਓਗੇ।